ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਰਾਣੀ ਵਲਾਹ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਮਨ ਕੋਲ ਆਏ ਹਾਂ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਤੁਹਾਨੂੰ ਪਸ਼ੂ ਦਿਖਾਏ ਆ, ਬਹੁਤ ਸਟੈਂਡਰਡ ਦੇ, ਪੂਰੇ ਟੌਪ ਟੌਪ ਦੀਆਂ ਮੱਝਾਂ ਝੋਟੀਆਂ ਵੀਰ ਲਿਆਉਂਦਾ ਹੈ। ਸੋ ਅੱਜ ਵੀ ਦੋਸਤੋ ਬੜੇ ਚੰਗੇ ਚੰਗੇ ਸੋਹਣੇ ਪਸ਼ੂਆਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਚੰਗੀ ਕੁਆਲਿਟੀ ਦੇ ਪਸ਼ੂ ਆਉਂਦੇ ਆ ਦੋਸਤੋ, ਮੋਰਾ ਬਰੀਡ ਦੇ ਵਿੱਚ ਵੀਰ ਪਸ਼ੂ ਲੈਂਦਾ ਤੇ ਚੰਗੀਆਂ ਖਾਸੀਆਂ ਜਿਹੜੀਆਂ ਦੋਸਤੋ ਮੱਝਾਂ ਮਿਲਕ ਤੇ ਚੱਲਦੀਆਂ ਨੇ। ਚੋਹਲਾ ਸਾਹਿਬ ਦੋਸਤੋ ਬਿਲਕੁਲ ਨਜ਼ਦੀਕ ਆ, ਜਿਹੜਾ ਕੋਈ ਵੀਰ ਆ ਰਿਹਾ ਹੈ, ਬ੍ਰਹਮਪੁਰਾ ਪਿੰਡ ਬਿਲਕੁਲ ਲਾਗੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰਾਣੀ ਵਲਾਹ ਕਰਨੀ ਆ।
ਮੱਝ ਲਾਗੋਂ ਖੋਲ ਕੇ ਹੌਲੀ ਹੌਲੀ ਤੋਰਨੀ ਚੰਗਾ।
ਅੱਜ ਤਰੀਕ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ 2 ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ ਹੈ। ਪਸ਼ੂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਦਿਖਾਉਣੇ ਆ, ਪੂਰੀਆਂ ਚੰਗੀਆਂ ਟੌਪ ਟੌਪ ਦੀਆਂ ਮੱਝਾਂ ਦਿਖਾਵਾਂਗੇ। ਚਾਰ ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ, ਇੱਕ ਗੱਭਣ। ਸੋ ਪੰਜਾਂ ਮੱਝਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਸਤੋ ਵੀਰ ਹਰਮਨ ਤੋਂ ਪੂਰੀ ਜਾਣਕਾਰੀ ਲੈ ਕੇ। ਸੋ ਐਨੀਮਲ ਦੋਸਤੋ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਉਹਦੀ ਖਾਸ ਤੌਰ ਤੇ ਨਿਰਖ ਪਰਖਾ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਠੀਕ ਹੈ ਜੀ, ਮੱਝਾਂ ਚੰਗੀਆਂ ਨੇ। ਸੋ ਚੰਗਾ ਪਸ਼ੂ ਤੁਹਾਨੂੰ ਦੋਸਤੋ ਚੰਗੀ ਰਕਮ ਭਰ ਕੇ ਹੀ ਖਰੀਦਿਆ ਜਾਂਦਾ, ਸੋ ਸਾਰੇ ਵੀਰ ਜਾਣਦੇ ਹੋ। ਬਾਕੀ ਕੀ ਰੇਟ ਪੜਤਾ ਰਹਿਣ ਵਾਲਾ ਉਹ ਤੁਸੀਂ ਦਿੱਤੇ ਗਏ ਨੰਬਰਾਂ ਤੇ ਦੋਸਤੋ ਕਾਲ ਕਰਕੇ ਪੂਰੀ ਗੱਲਬਾਤ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਵੀਰ ਹਰਮਨ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਦੋਸਤੋ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਮਨ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰ ਜੀ ਠੀਕ ਠਾਕ ਹੋ?
ਵਧੀਆ ਵਧੀਆ ਵੀਰ ਜੀ, ਠੀਕ ਠਾਕ।
ਠੀਕ ਠਾਕ। ਅੱਛਾ ਵੀਰ ਹਰਮਨ, ਪਸ਼ੂ ਅੱਜ ਵੀ ਤਕਰੀਬਨ ਬਹੁਤ ਖੂਬਸੂਰਤ ਆ। ਵੈਸੇ ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਬਹੁਤ ਵਧੀਆ ਵਧੀਆ ਨਗ ਦਿਖਾਇਆ ਵੀਰਾਂ ਨੂੰ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਤੇ ਅੱਜ ਜਿਹੜੀਆਂ ਆਪਣੇ ਕੋਲ ਵੀਰ ਮੱਝਾਂ ਝੋਟੀਆਂ ਆਈਆਂ ਨੇ, ਵੈਸੇ ਪਸ਼ੂ ਸਾਰੇ ਸੂਏ ਸੁਭਾਏ ਆ ਇੱਕ ਮੱਝ ਨੂੰ ਛੱਡ ਕੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਵੀਰ ਜੀ, ਉਹ ਵੀ ਮੱਝ ਸੂਈ, ਉਹ ਬੌਲੇ ਤੋਂ ਖਾਲੀ ਹੈ ਜੀ ਮੱਝ।
ਓਕੇ।
ਹਾਂਜੀ ਹਾਂਜੀ, ਮੱਝ ਉਹ ਵੀ ਸੂਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਹਰਮਨ, ਮਾਲ ਜਿੰਨਾ ਵੀ ਜੇਕਰ ਆਪਾਂ ਗੱਲ ਕਰੀਏ, ਮੈਨੂੰ ਲੱਗਦਾ ਵੀ ਪੰਜਾਬ ਦਾ ਤੇ ਇੱਧਰ ਦੀ ਸਟੇਟ ਦਾ ਹੈ ਨਹੀਂਗਾ।
ਨਹੀਂ ਜੀ, ਆਪਣਾ ਮਾਲ ਸਾਰਾ ਹੀ ਉਧਰੋਂ ਆਉਂਦਾ ਸੰਧੂ ਸਾਹਿਬ, ਸਾਰਾ ਹੀ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ।
ਤਾਂ ਦੋਸਤੋ ਹਰਿਆਣੇ ਦਾ ਮਾਲ ਹੁੰਦਾ, ਠੀਕ ਹੈ ਜੀ, ਜਿੰਨਾ ਵੀ ਆ। ਬਾਕੀ ਵੇਖਦੇ ਆ ਸਾਰੇ ਵੀਰਾਂ ਨੂੰ ਪਤਾ ਲੱਗ ਜਾਣਾ। ਅੱਛਾ ਵੀਰ ਹਰਮਨ, ਇੱਕ ਤੁਸੀਂ ਦੱਸ ਰਹੇ ਸੀ ਵੀ ਮੱਝ ਆਪਾਂ ਚੰਗੀ ਖਰੀਦੀ ਆ, ਮੈਨੂੰ ਲੱਗਦਾ ਵੀ ਤੁਸੀਂ ਦੱਸਿਓ ਮਾੜਾ ਜਿਹਾ, ਆਪਦੀ ਜ਼ਬਾਨੀ ਦੱਸ ਦਿਓ ਵੀ ਕਿੰਨੇ ਕੁ ਲੀਟਰ ਵਾਲੀ ਜਿਹੜੀ ਮੱਝ ਆ ਜਿਹੜੀ ਆ ਜਾਊਗੀ ਥੋੜੇ ਕੁ ਦਿਨਾਂ ਤੱਕ।
ਹਾਂਜੀ ਹਾਂਜੀ। ਸੰਧੂ ਸਾਹਿਬ, ਆਪਾਂ 9 ਲੱਖ ਰੁਪਏ ਦੀ ਮੱਝ ਖਰੀਦੀ, 28 ਕਿਲੋ ਦੁੱਧ ਤਿਆਰ ਹੈ ਜੀ।
28 ਕਿਲੋ ਤਿਆਰ ਆ ਜੀ।
ਬਿਲਕੁਲ ਜੀ, ਹਾਂਜੀ।
ਠੀਕ ਹੈ ਜੀ,
ਉਹ ਤੇ ਉਹਦੀ ਮੱਝ ਆਪਣੀ ਬੌਲੇ ਤੋਂ ਖਾਲੀ, ਉਹਨਾਂ ਦਾ ਇਕੱਠਿਆਂ ਦੋਵਾਂ ਦੀ ਪਾਵਾਂਗੇ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਲਓ ਦੋਸਤੋ ਜ਼ਰੂਰ ਦਰਸ਼ਨ ਕਰਾਵਾਂਗੇ ਦੋਸਤੋ ਉਹ ਮੱਝ ਜਿਹੜੀ ਜਲਦੀ ਆਊਗੀ ਇਸ ਫਾਰਮ ਦੇ ਉੱਪਰ। 28 ਕਿਲੋ ਦੀ ਮਿਲਕ ਕਪੈਸਿਟੀ ਆ ਤੇ ਬਾਕੀ ਰਕਮ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਕਿੰਨੀ ਰਕਮ ਭਰ ਕੇ ਖਰੀਦੀ ਆ। ਉਹਦੇ ਦਰਸ਼ਨ ਮੇਲੇ ਜ਼ਰੂਰ ਕਰਾਵਾਂਗੇ, ਹੋ ਸਕਿਆ ਤੇ ਆਪਾਂ ਮਿਲਕਿੰਗ ਜਿਹੜੀ ਆ ਦੋਸਤੋ ਲਾਈਵ ਮਿਲਕਿੰਗ ਵੀ ਉਹਦੀ ਕਰਵਾ ਦਾਂਗੇ।
ਹਾਂ, ਕਰਾਵਾਂਗੇ ਜੀ, ਕਰਾਵਾਂਗੇ ਉਹਦੀ।
ਕੋਈ 2 ਟਾਈਮ 3 ਟਾਈਮ ਜਿਹੜੀ ਦੋਸਤੋ ਲਾਈਵ ਮਿਲਕਿੰਗ ਕਰਵਾ ਕੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਉਸ ਮੱਝ ਨੂੰ। ਅੱਛਾ
ਐਤਕੀ ਸੰਧੂ ਸਾਹਿਬ ਆਪਾਂ ਮੇਲਾ ਵੀ ਕਰਾਵਾਂਗੇ ਪਿੰਡ।
ਠੀਕ ਹੈ ਜੀ, ਠੀਕ ਹੈ ਭਰਾ ਜੀ।
ਹਾਂਜੀ ਹਾਂਜੀ। ਹਾਂਜੀ।
ਚਲੋ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਵੀਰ।
ਹਾਂਜੀ ਹਾਂਜੀ। ਪਿੰਡ ਨਾ ਜੀ ਆਪਾਂ ਜਦੋਂ ਕੁ ਆਪਾਂ ਟਾਈਮ ਆ ਕਣਕ ਬੀਜਣ ਦਾ, ਦਸੰਬਰ, ਕਣਕਾਂ ਬੀਜਣ ਤੋਂ ਬਾਅਦ ਹੀ ਕਰਾਵਾਂਗੇ ਦਸੰਬਰ ਦੇ ਵਿੱਚ ਐਤਕੀ ਨਾ।
ਠੀਕ ਹੈ ਜੀ।
ਚਵਾਈ ਦਾ ਆਪਾਂ ਐਤਕੀ ਸਾਰੀਆਂ ਮੱਝਾਂ ਦਾ ਕਰਾਵਾਂਗੇ ਜੀ, ਨੀਲੀ ਰਾਵੀ ਦਾ ਵੱਖਰਾ ਕਰਾਵਾਂਗੇ, ਮੋਹਰਾ ਦਾ ਵੱਖਰਾ ਕਰਾਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣੇ ਪਿੰਡ ਪੱਧਰ ਤੇ ਹੋਊਗਾ ਜੀ ਉਹ?
ਹਾਂਜੀ ਹਾਂਜੀ ਹਾਂਜੀ, ਜ਼ਿਲ੍ਹੇ ਆਪਾਂ ਜ਼ਿਲ੍ਹੇ ਦਾ ਹੀ ਕਰਾਵਾਂਗੇ, ਅਮਲ ਪੰਜਾਂ ਜ਼ਿਲ੍ਹਿਆਂ ਦਾ ਰੱਖਾਂਗੇ ਜਿਹੜੇ ਲਾਗੇ ਲਾਗੇ ਆਪਣੇ ਪੈਂਦੇ, ਅੰਮ੍ਰਿਤਸਰ, ਜਿਸ ਤਰ੍ਹਾਂ ਸਾਰੇ ਲਾਗੇ ਲਾਗੇ ਤਰਨਤਾਰਨ ਜਿੰਨੇ ਜ਼ਿਲ੍ਹੇ, ਪੰਜ ਜ਼ਿਲ੍ਹਿਆਂ ਦਾ ਕਰਾਵਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਬਾਕੀ ਸਾਰਿਆਂ ਨਾਲ ਬਾਕੀ ਸਲਾਹ ਕਰਕੇ ਉਸ ਹਿਸਾਬ ਨਾਲ ਵੇਖ ਲਾਂਗੇ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਉਹ ਵੀ ਬਹੁਤ ਸ਼ਲਾਘਾਯੋਗ ਕਦਮ ਆ। ਸੋ ਜਿਵੇਂ ਕੋਈ ਨੇੜੇ ਉਹ ਤਰੀਕ ਆਊਗੀ ਜਾਂ ਸਮਾਂ ਆਊਗਾ, ਉਦਾਂ ਅਨਾਉਂਸ ਕੀਤਾ ਜਾਊਗਾ।
ਹਾਂਜੀ ਹਾਂਜੀ।
ਅੱਛਾ ਹਰਮਨ ਵੀਰੇ, ਸ਼ੁਰੂਆਤ ਜਿਹੜੀ ਆਪਾਂ ਇਸੇ ਮੱਝ ਤੋਂ ਕਰ ਲੈਨੇ ਆ।
ਹਾਂਜੀ ਸੰਧੂ ਸਾਹਿਬ।
ਸੋ ਮੱਝ ਚੰਗੀ ਆ। ਇੱਕ ਵਾਰੀ ਦੋਸਤੋ ਪੂਰਾ ਬਾਡੀ ਸਟਰਕਚਰ ਤੁਸੀਂ ਇਸ ਮੱਝ ਦਾ ਦੇਖ ਲਓ। ਝੋਟੀ ਆ, ਬਹੁਤ ਖੂਬਸੂਰਤ ਆ। ਇਹੋ ਜਿਹੀਆਂ ਝੋਟੀਆਂ ਆਪਾਂ ਤੁਹਾਨੂੰ ਪਹਿਲਾਂ ਵੀ ਇਸ ਫਾਰਮ ਦੇ ਉੱਪਰੋਂ ਬਹੁਤ ਦਿਖਾਈਆਂ ਨੇ ਤੇ ਚੰਗੀ ਚੰਗੀ ਚੀਜ਼ ਵੀਰ ਲਿਆਉਣ ਦੇ ਵਿੱਚ ਬਲੀਵ ਕਰਦਾ। ਬਾਕੀ ਝੋਟੀ ਦਾ ਸਟਰਕਚਰ ਵੇਖੋ, ਵੱਡੀ ਹਾਈਟ ਲੈਂਥ, ਸੋ ਪੂਰਾ ਚੌੜਾ ਪਿੱਠ ਪੁੜਾ, ਠੀਕ ਆ ਜੀ, ਵੱਡੇ ਪੱਲੇ ਦੀ ਝੋਟੀ ਆ। ਅੱਛਾ ਵੀਰ ਹਰਮਨ, ਇਹਦੀ ਡਿਟੇਲ ਦੇ ਦਈਏ, ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਤੀਜਾ ਸੂਆ ਜੀ।
ਓਕੇ।
ਹਾਂਜੀ, ਇਹਨੂੰ ਚੌਥਾ ਦਿਨ ਆ ਜੀ, 15 ਕਿਲੋ ਬੋਲਾ ਤਿਆਰ ਆ ਜੀ ਥੱਲੇ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਮਗਰ ਤੇ ਕੀ ਸੀ?
ਬੱਚਾ ਕੱਟੀ ਹੈ ਜੀ ਮਗਰ।
ਮਗਰ ਕੱਟੀ ਆ।
ਹਾਂਜੀ।
ਇਸ ਵਕਤ 15 ਕਿਲੋ ਬੋਲਾ ਤਿਆਰ ਆ।
ਕਿਲੋ ਤਿਆਰ ਹੈ ਜੀ। ਹਾਂਜੀ ਹਾਂਜੀ, ਕੋਈ ਦੋ ਟਾਈਮ ਤਿੰਨ ਟਾਈਮ ਚੋ ਲੇ ਕੋਈ ਜੀ, ਕੋਈ ਚੱਕਰ।
ਠੀਕ ਹੈ ਜੀ। ਤੇ ਕਿੰਨੀ ਕੁ ਉਮੀਦ ਕਰਦੇ ਆ ਵੈਸੇ ਮਿਲਕ ਦੀ ਜੇਕਰ ਆਪਾਂ ਗੱਲ ਕਰ ਲਈਏ?
ਹਾਂਜੀ ਹਾਂਜੀ। ਸੰਧੂ ਸਾਹਿਬ 20 ਤੋਂ ਬਾਹਰ ਹੀ ਜਾਣਾ ਚਾਹੀਦਾ ਜੀ ਇਹਨਾਂ।
ਠੀਕ ਹੈ ਜੀ।
22 ਚੱਲ ਜੇ, 20 ਤੋਂ ਪਲੱਸ ਹੀ ਚੱਲੂਗੀ। ਤੇ ਗਾੜੀ ਹੁਣ ਸਾਂਭ ਦੀ ਗੱਲ ਹੈ ਜੀ ਜਾ ਕੇ।
ਠੀਕ ਹੈ ਜੀ। ਬਿਲਕੁਲ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਹਾਈਟ ਲੈਂਥ ਦਾ ਮੈਂ ਪਹਿਲਾਂ ਬੋਲ ਦਿੱਤਾ ਵੀ ਐਕਸਟਰਾ ਆਰਡੀਨਰੀ ਆ। ਸੈਕੰਡ ਟਾਈਮਰ ਆ, ਦੂਜਾ ਸੂਆ ਦੱਸਿਆ ਜੀ?
ਨਹੀਂ, ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੀਜਾ ਸੂਆ ਦੋਸਤੋ, ਹਜੇ ਜਸਟ ਕੁਝ ਕੁ ਦਿਨ ਹੀ ਹੋਏ ਆ ਸੂਈ ਨੂੰ, ਕੋਈ 3 ਤੋਂ 4 ਕੁ ਦਿਨ ਆਈਡੀਆ ਮੰਨ ਲਿਓ। ਤੇ 15 ਲੀਟਰ ਬੌਲੇ ਤੇ ਚੱਲ ਰਹੀ ਹੈ। ਆਹ ਦੇਖੋ, ਸੋ ਹਵਾਨਾ ਲੇਵਾ ਦੇਖੋ ਦੋਸਤੋ, ਬੇਨ ਬੂਨ ਕਾਫੀਆਂ ਮੋਟੀਆਂ ਜਿਹੜੀਆਂ ਉੱਭਰੀਆਂ ਹੋਈਆਂ ਨਜ਼ਰ ਆਉਣਗੀਆਂ ਤੁਹਾਨੂੰ। ਮੁੱਠੀ ਥਣ ਆ, ਰੁੱਗ ਰੁੱਗ ਦਾ ਥਣ। ਤੇ 20 ਲੀਟਰ ਦੀ ਕਪੈਸਿਟੀ ਵੀਰ ਦੱਸ ਰਿਹਾ ਵੀ 20 ਕੁ ਲੀਟਰ ਦੁੱਧ ਚਵਾਉਣਾ ਚਾਹੀਦਾ। ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਖੋਲੋ, ਉਹਨੂੰ ਤੋਰਨੀ ਸਿੱਧੀ।
ਠੀਕ ਆ ਜੀ। ਸੋ ਪੂਰੀਆਂ ਵੱਡੀਆਂ ਦੋਸਤੋ ਟੌਪ ਕਲਾਸ ਆਪਾਂ ਕਹਿ ਸਕਦੇ ਹਾਂ, ਫੁੱਲ ਵੱਡੀ ਹਾਈਟ ਲੈਂਥ ਵਾਲੀਆਂ, ਜਿੱਦਾਂ ਕਿ ਨਾਰਮਲੀ ਆਪਾਂ ਮੇਲਿਆਂ ਦੇ ਵਿੱਚ ਪਾਰਟੀਸਪੇਟ ਮੱਝਾਂ ਝੋਟੀਆਂ ਦੇਖਦੇ ਹਾਂ, ਠੀਕ ਆ ਜੀ।
ਪਰ
ਤੇ ਹਰਿਆਣੇ ਦੀ ਬਰੀਡ ਵੈਸੇ ਸਾਰੇ ਵੀਰ ਜਾਣਦੇ ਹੀ ਆ, ਠੀਕ ਆ, ਮੋਹਰਾ ਬਰੀਡ। ਤੇ ਮੋਹਰਾ ਦੇ ਵਿੱਚ ਦੋਸਤੋ ਬਹੁਤ ਸੋਹਣੀ ਹਾਈਟ ਲੈਂਥ ਦੇ ਵਿੱਚ ਆਹ ਦੇਖੋ।
ਪਰਾਂ ਨੂੰ ਕਰ ਬੱਚੇ ਦੇ ਪਰਾਂ ਕਰ, ਕੀ ਕਰਨ ਦਿਆਂ, ਹੌਲੀ ਹੌਲੀ।
ਸੋ ਲੇਵਾ ਹਵਾਨਾ ਦੋਸਤੋ ਬਹੁਤ ਸੋਹਣਾ। ਸੋ ਕਰਮਾਂ ਵਾਲੀ ਥੱਬਿਆਂ ਤੇ ਥੱਬੇ ਲੇਵਾ ਲਈ ਖੜੀ ਆ, ਚੌੜਾ ਪਿੱਠ ਪੁੜਾ, ਸੋਹਣੀ ਸਰੀਰਕ ਬਣਤਰ। ਤੇ ਮੈਨੂੰ ਲੱਗਦਾ ਵੀ ਦੋਸਤੋ ਇੱਕ ਪਾਸੇ ਬੰਦਾ ਖੜਾ ਹੋਵੇ ਕੋਈ 6 ਫੁੱਟ ਦਾ ਤੇ ਉਹ ਵੀ ਬਿਲਕੁਲ ਲੁਕੋ ਦੇ, ਠੀਕ ਆ ਜੀ, ਵੀ ਇਹੋ ਜਿਹਾ ਸਟਰਕਚਰ ਹੈ ਇਸ ਝੋਟੀ ਦਾ, ਇਸ ਮੱਝ ਦਾ। ਸੋ ਸੋਹਣੀ ਹਾਈਟ ਲੈਂਥ ਦੇ ਵਿੱਚ ਸੋਹਣਾ ਬਾਡੀ ਸਟਰਕਚਰ, ਹਵਾਨੇ ਲੇਵੇ ਤੇ ਬਹੁਤ ਜ਼ਿਆਦਾ ਖੂਬਸੂਰਤ। ਆਹ ਬੱਚਾ ਦੇਖੋ ਜੀ, ਇਹ ਮਗਰ ਕੱਟੀ ਆ ਇਸ ਮੱਝ ਦੀ। ਆ ਠੀਕ ਆ ਜੀ, ਘੁਮਾ ਲਓ, ਬੰਨ ਲਿਆ ਉਹ।
ਇਸ ਵਕਤ ਦੋਸਤੋ 15 ਕਿਲੋ ਜਿਹੜੀ ਬੌਲੇ ਤੇ ਚੱਲ ਰਹੀ ਆ। ਸ਼ੁਰੂਆਤ ਜਿਹੜੀ ਆ ਉਹ ਬੌਲੇ ਤੋਂ ਬਹੁਤ ਵਧੀਆ ਖੂਬਸੂਰਤ ਕੀਤੀ ਆ ਤੇ ਦੁੱਧ ਵੀ ਚੰਗਾ ਚਵਾਉਣ ਦੀ ਆਸ ਕਰਦੇ ਆ ਆਪਾਂ।
ਹੈਲੋ।
ਅੱਛਾ, ਤੇ ਹਰਮਨ ਵੀਰ, ਮੁੱਲ ਦੀ ਗੱਲ ਜਦੋਂ ਆ ਜਾਂਦੀ, ਮੈਨੂੰ ਲੱਗਦਾ ਪਹਿਲਾਂ ਵੀ ਤੁਸੀਂ ਫੋਨ ਤੇ ਆਂਦੇ ਵੀ ਫੋਨ ਤੇ ਕਰਾਂਗੇ।
ਸੰਧੂ ਸਾਹਿਬ, ਆਪਾਂ ਕਰ ਦਿੰਦੇ ਆ ਜੀ ਮੁੱਲ, ਇਹ ਮੱਝ ਦਾ ਕਰ ਦਿੰਦੇ ਹਾਂ, ਬਾਕੀਆਂ ਦਾ ਕਰਾਂਗੇ ਫੋਨ ਤੇ। ਸੰਧੂ ਸਾਹਿਬ, ਇਹਦਾ ਆਪਾਂ ਮੁੱਲ ਕਰਦੇ ਹਾਂ 4.5 ਲੱਖ ਰੁਪਈਆ, 4 ਲੱਖ ਰੁਪਈਆ ਲੈਣਾ ਲੈਣਾ ਆਪਾਂ।
ਠੀਕ ਹੈ ਜੀ। 4 ਲੱਖ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਕਰ ਦਿੰਦੇ ਜੀ ਆਪਾਂ।
ਠੀਕ ਹੈ ਜੀ।
ਹਾਂਜੀ।
ਤੇ ਅੱਛਾ ਹਰਮਨ ਭਾਈ, ਇਹ ਵੀ ਗੱਲ ਆ ਵੀ ਚਲੋ ਆਪਣੇ ਕੋਲ ਟਿਕ ਜਾਂਦੀ ਆ 2-4 ਦਿਨ, 5 ਦਿਨ, ਦੁੱਧ ਤੇ ਆਈ ਵੀ ਆਪਾਂ ਸੇਲ ਕਰ ਸਕਦੇ, ਕੋਈ ਸੱਜਣ ਕੋਈ ਬਿਆਨਾ ਕਰ ਲੇ ਤੁਹਾਡੇ ਨਾਲ।
ਹਾਂਜੀ, ਆਪਾਂ ਚਵਾ ਕੇ ਦੇਵਾਂਗੇ ਸੰਧੂ ਸਾਹਿਬ।
ਠੀਕ ਆ ਜੀ।
ਤਾਂ ਬਿਲਕੁਲ ਕਿਸੇ ਮੱਝ ਦਾ, ਜਿਹੜਾ ਮੱਝ ਦਾ ਉਹਨਾਂ ਦੁੱਧ ਤਿਆਰ ਲੈਣਾ, ਉਹ ਆਪਾਂ ਕਰਕੇ ਦੇਵਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 4.5 ਲੱਖ ਜਿਹੜੀ ਡਿਮਾਂਡ, 4 ਲੱਖ ਯੈਸ ਨੋ ਵੀਰਾਂ ਦਾ ਵੀ ਦੇਵਾਂਗੇ। ਬਾਕੀ 15 ਕਿਲੋ ਹੁਣ ਬੌਲੇ ਤੇ ਚੱਲ ਰਹੀ ਆ। ਮੇਰਾ ਭਰਾ ਜਿਹਨੇ, ਕਿਉਂਕਿ ਰਕਮ ਬਹੁਤ ਵੱਡੀ ਹੈ ਦੋਸਤੋ, ਛੋਟੀ ਰਕਮ ਤਾਂ ਹੈ ਨਹੀਂ। ਬਾਕੀ ਮੱਝ ਵੀ ਇਹ ਕੋਈ ਛੋਟੀ ਨਹੀਂ ਗੀ। ਆਪਦੀ ਸੋਚ ਸਮਝ ਨਾਲ ਤੁਸੀਂ ਇੱਥੇ ਆਣ ਕੇ ਆਪਦੀ ਨਰਕ ਪਰਖ ਕਰ ਸਕਦੇ ਜੇ। ਕੋਈ ਚਵਾਈ ਤੇ ਵੀਰ ਲੈਣੀ ਚਾਹੁੰਦਾ, ਪੂਰੀ ਚਵਾਈ ਤੇ ਕਰਕੇ 20 ਕਿਲੋ ਵੀਰਾਂ ਦਾ ਬਣਾ ਕੇ ਆਪਾਂ ਦੇ ਦਾਂਗੇ। ਕੋਈ ਸਾਈ ਬਿਆਨਾ ਆਪਦਾ ਖੁੱਲਾ ਡੁੱਲਾ ਆਪਣੇ ਨਾਲ ਕਰ ਲਵੇ, ਠੀਕ ਆ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਆਪਾਂ ਜਿਹੜੀ ਮੱਝ ਦਿਖਾਉਣੀ ਸੀਗੀ। ਇੱਕ ਸੈਕੰਡ ਨੰਬਰ ਤੇ ਦੋਸਤੋ ਆ ਤੁਹਾਨੂੰ ਇੱਕ ਹੋਰ ਆਪਾਂ ਇਹ ਮੱਝ ਦਿਖਾਉਣੇ ਆ। ਤੇ ਹਰਮਨ ਵੀਰ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਜੀ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ।
ਇਹਨੂੰ ਦਿਨ ਅੱਜ ਕਿੰਨੇ ਹੋ ਗਏ ਜੀ?
ਇਹਨੂੰ ਹੋ ਗਿਆ ਜੀ ਹਫਤਾ ਸੂਈ ਨੂੰ ਜੀ।
ਹਫ਼ਤੇ ਕੁ ਦੀ ਸੂਈ ਆ।
ਹਾਂਜੀ, ਇਹ ਦੁੱਧ ਤੇ ਆ ਗਈ ਹੈ ਜੀ ਹੁਣ।
ਅੱਛਾ, ਬੱਚਾ ਇਹਦੇ ਮਗਰ ਵੀ?
ਇਹਦੇ ਮਗਰ ਕੱਟਾ ਜੀ।
ਮਗਰ ਕੱਟਾ ਆ ਗਿਆ।
ਹਾਂਜੀ।
ਹਫ਼ਤੇ ਦੀ ਸੂਈ, ਹੁਣ ਦੁੱਧ ਕਿੰਨਾ ਚਵਾ ਰਹੀ ਆ?
ਦੁੱਧ 17-18 ਕਿਲੋ ਤਿਆਰ ਹੈ ਜੀ ਬਿਲਕੁਲ ਐਨ ਲੀਟਰ ਵਾਲਾ ਜੀ।
17-18 ਕਿਲੋ। ਠੀਕ ਆ ਜੀ।
ਹਾਂਜੀ
ਲਓ ਦੋਸਤੋ, ਜੈਡ ਬਲੈਕ ਆ, ਠੀਕ ਆ ਜੀ। ਵੇਖੋ ਬਿਲਕੁਲ ਲੌਂਗ ਪੂਛ ਆ, ਠੀਕ ਆ ਜੀ, ਲੌਂਗ ਟੇਲ ਆ। ਤੇ ਦੁੱਧ ਮਿਲਕ ਤੁਹਾਨੂੰ ਦੱਸਤਾ 17 18, 17 18।
ਹਾਂਜੀ ਹਾਂ, ਬਿਲਕੁਲ ਰੈਡੀ ਹੈ।
ਠੀਕ ਹੈ ਜੀ। ਸੂਆ ਦੂਜਾ।
ਹਾਂਜੀ।
ਲਓ ਜੀ ਦੋਸਤੋ, ਠੀਕ ਆ। ਸੋ ਸੋਹਣੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ। ਹਾਈਟ ਬਣਤਰ ਇਸ ਝੋਟੀ ਦੀ ਵੀ ਕਾਫੀ ਖੂਬਸੂਰਤ ਆ, ਵੱਡੇ ਕੱਦ ਬੁੱਤ ਵਿੱਚ ਆ, ਠੀਕ ਆ ਜੀ। ਸੋ ਬਾਡੀ ਸਟਰਕਚਰ ਬਹੁਤ ਸੋਹਣਾ, ਲੰਬੀ ਵੇਲ ਬੂਲ ਦੀ, ਚੌੜਾ ਪਿੱਠ ਪੁੜਾ। ਸੋ ਹਵਾਨੇ ਲੇਵੇ ਤੋਂ ਇੱਕ ਵਾਰੀ ਆਪਾਂ ਫੇਰ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਈਏ। ਚੋਣ ਚਾਣ ਐਨ ਪੋਲੀ ਬਿਲਕੁਲ।
ਪੋਲੀ ਪੋਲੀ ਹੈ ਜੀ ਬਿਲਕੁਲ ਐਨ।
ਠੀਕ ਹੈ ਜੀ।
ਥਣ ਜ਼ਰੂਰ ਭਰਾ ਦੀ ਚੋਣ ਪੋਲੀ ਹੈ ਜੀ।
ਠੀਕ ਹੈ ਜੀ। ਠੀਕ ਆ, ਲਿਆਓ ਜੀ, ਖੋਲ ਕੇ ਤੋੜ ਕੇ ਦਿਖਾ ਦਈਏ।
ਖੋਲੋ ਜੀ।
ਲਓ ਦੋਸਤੋ, ਮਗਰ ਦੇ ਕੱਟਾ ਆਇਆ, ਮੇਲ ਕਾਫ ਆ।
ਆ ਇਕੱਠੀਆਂ ਨਾ ਖੋਲ ਦਈਏ, ਆ ਵੀ ਨਾ ਖੋਲ ਦਈਏ ਨਾਲ ਹੀ।
ਹਾਂਜੀ, ਕੋਈ ਗੱਲ ਨਹੀਂ। ਮੇਲ ਕਾਫ ਆ ਦੋਸਤੋ, ਸੈਕੰਡ ਟਾਈਮਰ ਆ, ਦੂਜਾ ਸੂਆ ਸੂਈ ਆ।
ਉਹਨੂੰ ਕੱਢ
ਸੋ 17 ਲੀਟਰ ਜਾਂ 17 ਪਲੱਸ ਤੁਸੀਂ ਜਿਹੜੀ ਦੋਸਤੋ ਮਿਲਕਿੰਗ ਇਹਦੀ ਚੋ ਕੇ ਤਸੱਲੀ ਕਰ ਸਕਦੇ ਜੇ।
ਲਾਗੋਂ ਫੜ ਲਾ
ਦੁੱਧ ਤੇ ਆ ਗਈ ਆ ਤਕਰੀਬਨ ਹੁਣ। ਆਹ ਦੇਖੋ, ਠੀਕ ਹੈ ਜੀ। ਮੋਸਟਲੀ ਦੋਸਤੋ ਇੱਥੋਂ ਮੈਂ ਜੇਕਰ ਇਸ ਫਾਰਮ ਦੀ ਗੱਲ ਕਰਾਂ ਤੇ ਪਸ਼ੂ ਜਿਹੜੇ ਆ ਬਿਲਕੁਲ ਇੱਕੋ ਜਿਹੇ ਸਾਈਜ਼, ਕੱਦ ਬੁੱਤ ਫੁੱਲ ਵੱਡੇ, ਹਾਈਟ ਲੈਂਥ ਵਾਲੀਆਂ ਜਿਹੜੀਆਂ ਮੱਝਾਂ ਝੋਟੀਆਂ, ਅਡਰ ਵਾਲੀ ਸਾਈਡ ਤੋਂ ਬਿਲਕੁਲ ਐਕਸਟਰਾ ਆਰਡੀਨਰੀ ਅਡਰ, ਠੀਕ ਹੈ ਜੀ। ਸੋ ਚੋਣ ਚਾਣ ਵੀਰਾਂ ਦਾ ਵੀ ਬਿਲਕੁਲ ਪੋਲੀ ਆ। ਥਣ ਬੇਸ਼ੱਕ ਥੋੜਾ ਜਿਹਾ ਮੋਟਾ ਦਿਖਾਈ ਦੇ ਰਿਹਾ, ਪਰ ਜਿਹੜੀ ਚਵਾਈ ਆ ਬਿਲਕੁਲ ਧਾਰ ਦੀ ਪੋਲੀ ਆ, ਇੱਕ ਰੰਗ ਬਿਲਕੁਲ ਜੈਡ ਬਲੈਕ। ਸੋ ਚੰਗੀ ਮਿਲਕਿੰਗ ਆ। ਵੈਸੇ ਹਜੇ ਕੁਝ ਕੁ ਦਿਨ ਆ, ਨਾਰਮਲੀ ਆਪਾਂ ਗੱਲ ਕਰਦੇ ਆ ਵੀ 12 13 14 ਦਿਨ ਜਦੋਂ ਪਸ਼ੂ ਮੈਲੇ ਤੋਂ ਤੁਰਦਾ, ਉਸ ਤੋਂ ਬਾਅਦ ਦੋਸਤੋ ਹੋਰ ਵੀ ਪਸ਼ੂ ਦੁੱਧ, ਠੀਕ ਹੈ ਜੀ, ਪ੍ਰੋਡਿਊਸ ਕਰਦਾ, ਪ੍ਰੋਡਕਸ਼ਨ ਹੋਰ ਵੱਧ ਜਾਂਦੀ ਹੈ ਪਸ਼ੂ ਦੀ। ਬਾਕੀ ਅੱਗੇ ਸੇਵਾ ਦਾ ਦੁੱਧ ਤੇ ਹਰਮਨ ਵੀਰ, ਇਹਦੀ ਮੰਗ ਡਿਮਾਂਡ ਕੀ ਰਹੂਗੀ?
ਇਹਦੀ ਸੰਧੂ ਸਾਹਿਬ ਆਪਾਂ ਫੋਨ ਤੇ ਕਰਾਂਗੇ ਜੀ।
ਇਹਦੀ ਫੋਨ ਤੇ ਕਰੋਗੇ ਫਿਰ?
ਹਾਂਜੀ ਹਾਂਜੀ।
ਠੀਕ, ਇਸ ਵਕਤ ਆਪਾਂ ਚਵਾ ਦਾਂਗੇ ਕਿੰਨਾ, 17 ਕੁ?
ਹਾਂਜੀ, 17 ਚਵਾ ਦਾਂਗੇ ਜੀ ਆਪਾਂ, ਤਿੰਨ ਟਾਈਮ ਚੋਲੇ ਕੋਈ ਚਾਰ ਟਾਈਮ ਚੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 17 ਕਿਲੋ ਅੱਜ ਤੁਸੀਂ ਜਿਹੜੀ ਚਵਾਈ ਇਹਦੇ ਥੱਲੇੋਂ ਕਰ ਸਕਦਾ ਮੇਰਾ ਵੀਰ ਕੋਈ ਆਣ ਕੇ, ਠੀਕ ਹੈ ਜੀ। ਤੇ ਵਿਜ਼ਿਟ ਤੁਸੀਂ ਕਰ ਲਿਓ ਬੇਸ਼ੱਕ, ਐਡਰੈਸ ਆਪਾਂ ਤੁਹਾਨੂੰ ਦਿੱਤਾ ਹੀ ਆ, ਬਾਕੀ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ।
ਕਰਦੇ ਕਰਦੇ।
ਆਹ ਜਿਹੜੀ ਵੀਰ ਹਰਮਨ ਬਾਈ ਆਪਣੇ ਕੋਲ ਆ ਗਈ ਤੀਸਰੇ ਨੰਬਰ ਤੇ, ਇਸ ਮੱਝ ਦੀ, ਇਸ ਝੋਟੀ ਦੀ ਡਿਟੇਲ ਕੀ ਆ?
ਹਾਂਜੀ ਹਾਂਜੀ। ਇਹਦਾ ਸੰਧੂ ਸਾਹਿਬ ਦੂਜਾ ਸੂਆ ਜੀ।
ਦੂਜਾ ਹੀ ਸੂਆ,
ਹਾਂਜੀ, ਇਹਨੂੰ ਹਫ਼ਤਾ ਕੁ ਹੋ ਗਿਆ ਜੀ ਸੂਈ ਨੂੰ।
ਹਫ਼ਤੇ ਦੀ ਸੂਈ ਆ।
ਇਹਦੇ ਥੱਲੇ ਜੀ 16 ਕਿਲੋ ਦੁੱਧ ਤਿਆਰ ਹੈ ਜੀ, ਐਨ ਬਿਲਕੁਲ ਰੈਡੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬੱਚਾ ਮਗਰ ਦੇ?
ਇਹਦੇ ਮਗਰ ਕੱਟੀ ਹੈ ਜੀ।
ਲਓ ਜੀ, ਇਹਦੇ ਮਗਰ ਕੱਟੀ ਆ ਦੋਸਤੋ। ਇਹ 16 ਲੀਟਰ ਤਿਆਰ।
ਹਾਂਜੀ ਹਾਂਜੀ, ਬਿਲਕੁਲ।
ਲਓ ਜੀ, ਹਫ਼ਤੇ ਦੀ ਸੂਈ ਹੈ ਦੋਸਤੋ, ਦੂਜਾ ਸੂਆ। ਬਾਕੀ ਹਵਾਨਾ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰੋ, ਵੇਨ ਹੁਣ ਕਾਫੀ ਜ਼ਿਆਦੀਆਂ ਹਵਾਨੇ ਲੇਵੇ ਤੇ ਚੋਣ ਜਾਣ ਦੀਆਂ ਪੂਰੀ ਖਰੀ।
ਐ ਬਿਲਕੁਲ ਜੀ, ਬਿਲਕੁਲ ਖਰੀ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ, ਮੱਝਾਂ ਮੋਟੀਆਂ ਨੇ ਦੋਸਤੋ, ਠੀਕ ਹੈ ਜੀ, ਭਾਰੀਆਂ ਨੇ, ਵਜਨ ਵੱਟੇ ਵਾਲੀਆਂ ਨੇ। ਹਫ਼ਤੇ ਦੀ ਸੂਈ ਥੱਲੇ 16 ਲੀਟਰ ਮਿਲਕ ਜਿਹੜਾ ਬਿਲਕੁਲ ਹਾਜ਼ਰ ਆ। ਸੋ ਚੰਗੀ ਫੇਸ ਕੁਆਲਿਟੀ ਆ। ਬਾਕੀ ਮੂੰਹ ਮੱਥੇ ਤੋਂ ਆਪਾਂ ਤੁਹਾਨੂੰ ਜਦੋਂ ਖੋਲ ਕੇ ਹੁਣ ਤੋੜ ਕੇ ਦਿਖਾ ਦਿੰਦੇ ਆ। ਲਿਆਓ ਵੀਰ, ਕੱਢ ਕੇ ਤੋਰ ਗਏ ਬਾਹਰ।
ਬੋਲੋ।
ਹਾਂਜੀ ਹਾਂਜੀ।
ਟੈਨ ਲੈ ਇੱਧਰ ਇੱਧਰ।
ਲਓ ਵੀ ਦੋਸਤੋ, ਬਾਕੀ ਚਿਹਰਾ ਮੋਹਰਾ ਦੋਸਤੋ ਨਾਰਮਲੀ ਵੇਖ ਕੇ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਹੈ। ਦੂਜਾ ਸੂਆ, ਸੈਕੰਡ ਟਾਈਮਰ, ਇੱਕ ਹਫ਼ਤੇ ਦੀ ਸੂਈ, 16 ਲੀਟਰ ਦੁੱਧ ਤੇ ਚੱਲ ਰਹੀ ਹੈ। ਲਓ ਜੀ। ਸੋ ਹਵਾਨਾ ਲੇਵਾ ਦੋਸਤੋ ਜਿਵੇਂ ਇੱਕ ਨਾਰਮਲ ਆਪਾਂ HF ਵਹਿੜਾਂ ਵੇਖਦੇ ਹਾਂ, ਠੀਕ ਹੈ ਜੀ। ਸੋ ਤੁਰਨੀ ਤਰਨੀ ਤੋਂ ਤੁਹਾਨੂੰ ਪਤਾ ਲੱਗ ਹੀ ਜਾਣਾ, ਤੋਰੇ ਤਾਰੇ ਤੋਂ ਨਾਰਮਲੀ ਪਤਾ ਲੱਗ ਜਾਊਗਾ, ਠੀਕ ਹੈ।
ਲਾਗੋਂ
ਸੋ ਭਲਵਾਨੀ ਤੋਰਾ ਜਿੱਦਾਂ ਇੱਕ ਨਾਰਮਲੀ HF ਵਹਿੜਾਂ ਦਾ ਆਰਡਰ ਦੇਖਦੇ ਹਾਂ। ਸੋ ਫੁੱਲ ਟਾਇਟ ਕੰਪੈਕਟ ਆਰਡਰ, ਹਵਾਨੇ ਲੇਵੇ ਦੀ ਬਹੁਤ ਸਾਫ ਸੁਥਰੀ, ਠੀਕ ਹੈ ਜੀ, ਸੋਹਣੇ ਹਾਈਟ ਕੱਦ ਦੇ ਵਿੱਚ। ਸੋ ਸਿੰਗੀ ਬਿਲਕੁਲ ਛੋਟੀ ਆ ਗੁਲਾਈ ਦੇ ਵਿੱਚ। ਲਓ ਜੀ, ਠੀਕ ਆ ਜੀ, ਠੀਕ ਆ, ਮੋੜ ਦਈਏ।
ਹਲੋ
ਲਓ ਦੋਸਤੋ, ਬੜੀ ਪਿਆਰੀ ਝੋਟੀ ਆ, ਠੀਕ ਆ ਜੀ। ਸੋ ਭਾਂਡੇ ਵੱਲ ਵੇਖੀਏ, ਵਿਖਾਲੇ ਵੱਲ ਵੇਖੀਏ ਤੇ ਨਾਰਮਲੀ ਤੁਸੀਂ ਸਾਰੇ ਭਰਾਵਾ ਖਿਡਾਰੀ ਭਰਾ ਨੇ ਜਿਹੜਾ ਜੱਜਮੈਂਟ ਕਰ ਹੀ ਲੈਣੀ ਆ ਵੀ 16 ਲੀਟਰ ਮਿਲਕਿੰਗ ਜਿਹੜੀ ਹੁਣ ਕਰਵਾ ਰਹੀ ਹੈ। ਹਾਂ ਲਓ।
ਠੀਕ ਆ ਜੀ। ਅੱਛਾ ਹਰਮਨ, ਇਹਦਾ ਵੀਰ ਮੁੱਲ ਫੋਨ ਤੇ ਹੀ ਆ।
ਫੋਨ ਤੇ ਕਰਾਂਗੇ ਜੀ, ਬਾਕੀ ਆਪਾਂ ਸਾਰੀ।
ਠੀਕ ਹੈ ਭਰਾ।
ਹਾਂਜੀ।
ਤੇ ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਵੀਰ,
ਇਹ ਸੰਧੂ ਸਾਹਿਬ ਬਿਲਕੁਲ ਤਾਜ਼ੀ ਹੈ ਜੀ, 3 ਦਿਨਾਂ ਦੀ।
3 ਕੁ ਦਿਨਾਂ ਦੀ ਸੂਈ ਆ,
ਹਾਂਜੀ, ਬੌਲਾ ਹੀ ਹੈ ਜੀ, ਇੱਥੇ 13 ਕੁ ਲੀਟਰ ਬੌਲਾ ਤਿਆਰ ਹੈ ਜੀ।
13 ਕੁ ਲੀਟਰ।
ਹਾਂਜੀ ਹਾਂਜੀ।
ਬੱਚਾ ਦੇ ਮਗਰ ਕੀ ਆ ਗਿਆ?
ਇਹਦੇ ਮਗਰ ਕੱਟੀ ਹੈ ਜੀ।
ਲਓ ਵੀ ਮਗਰ ਇਹਦੇ ਕੱਟੀ ਆ ਦੋਸਤੋ, ਆ ਬੱਚਾ ਤੁਸੀਂ ਵੇਖ ਲਓ। ਠੀਕ ਆ ਜੀ, ਇਹ ਕੱਟੀ ਆ ਇਹਦੇ ਮਗਰ, 3 ਕੁ ਦਿਨਾਂ ਦੀ ਸੂਈ ਆ। ਤੇ ਸੂਆ ਵੀ ਤੀਜਾ ਕਿ ਦੱਸਿਆ ਜੀ?
ਤੀਜਾ ਹੀ ਤੀਜਾ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ।
ਲਓ ਵੀ, ਸੋ ਚੰਗੇ ਬੌਲੇ ਤੋਂ ਦੋਸਤੋ ਸ਼ੁਰੂਆਤ ਕੀਤੀ ਆ। ਸੋ ਨਾਰਮਲੀ ਜਿਹੜੀਆਂ ਮੱਝਾਂ ਦੋਸਤੋ ਕੋਈ 17 18 ਜਾਂ ਅਕ੍ਰੋਸ ਲੀਟਰ ਕਪੈਸਿਟੀ ਰਹਿਣ ਵਾਲੀ ਹੈ, 13 14 13 12 13 14 ਲੀਟਰ ਦੀ ਜਿਹੜੀ ਦੋਸਤੋ ਬੌਲੇ ਤੇ ਹੁਣ ਕਪੈਸਿਟੀ ਇਹਦੇ ਥੱਲੇ ਹਾਜ਼ਰ ਆ। ਆਹ ਥਣ ਲੇਵਾ। ਠੀਕ ਆ ਜੀ। ਅੱਛਾ ਵੀਰ ਹਰਮਨ, ਇੱਕ ਇਹ ਵੀ ਗੱਲ ਦੱਸ ਦਈਏ, ਪਸ਼ੂ ਆਪਣੇ ਕੋਲ ਜ਼ਿਆਦਾਤਰ ਸਾਰੇ ਸੂਏ ਸਵਾਏ ਆ, ਤੇ ਚੋਣ ਚਾਣ ਦੇ ਵਿੱਚ ਕਿਸੇ ਭੈਣ ਭਰਾ ਸੱਜਣ ਕੋਈ ਦੂਰੋਂ ਨੇੜਿਓਂ ਆ ਜਾਏ ਤੇ ਕੋਈ ਦਿੱਕਤ, ਕੋਈ ਥਣ ਦੇ ਵਿੱਚ ਕੋਈ ਭੂਰ ਛੱਟਾ, ਕਿਸੇ ਲੈਵਲ ਦੀ ਕੋਈ ਗੱਲਬਾਤ?
ਹਾਂਜੀ, ਇਹ ਸੂਏ ਹੈ ਜੀ ਸਾਰੇ ਤੇ। ਸੰਧੂ ਸਾਹਿਬ 1 ਰੁਪਈਏ ਦਾ ਹੁਣ ਹੋਊਗਾ ਜੀ ਨੁਕਸ, 1 ਰੁਪਈਏ ਦਾ ਕੋਈ ਵੀ ਨਾ ਕੋਈ ਭੂਰ ਨਾ ਕੋਈ ਛੱਟਾ ਜੀ, ਆਪਾਂ ਲਾਉਂਦੇ ਨਹੀਂ ਆ ਡੰਗਰੋ।
ਆ ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਤਾਂ ਥੱਲੇ 12 13 13 ਲੀਟਰ ਬੋਲਾ ਜੀ।
13 ਕਿਲੋ ਤਿਆਰ ਹੈ ਜੀ ਬਿਲਕੁਲ। ਖੋਲ ਮੱਝ ਨੂੰ।
ਠੀਕ ਹੈ ਜੀ, ਲਓ ਖੋਲੋ ਜੀ। ਲਓ ਦੋਸਤੋ, ਤੀਜਾ ਸੂਆ ਸੂਈ ਆ। ਨੰਬਰ ਚੌਥੇ ਤੇ ਵੇਰਵਾ ਪਾ ਦੇਣੇ ਨਾਲ ਦੀ ਨਾਲ ਆਪਾਂ। ਚੌਥੇ ਨੰਬਰ ਤੇ ਇਹ ਤੁਹਾਨੂੰ ਜਿਹੜੀ ਮੱਝ ਦਿਖਾ ਰਹੇ ਆ, ਤੀਜਾ ਸੂਆ ਸੂਈ ਆ, 3 ਕੁ ਦਿਨ ਦਾ ਸਮਾਂ ਹੋਇਆ, 13 ਲੀਟਰ ਬੌਲੇ ਤੋਂ ਸ਼ੁਰੂਆਤ ਕੀਤੀ ਆ। ਤੇ ਨਾਰਮਲੀ ਤੁਸੀਂ ਪੂਛ ਤੇ ਇੱਕ ਵੇਖ ਸਕਦੇ ਜੇ ਵੀ ਮੈਲਾ ਜਿਹੜਾ ਬੈਕ ਸਾਈਡ ਦੋਸਤੋ, ਤਾਜ਼ਾ ਸੱਜਰ ਪਸ਼ੂ ਸੂੰਦਾ, ਕੋਈ ਇੱਕ ਦੋ ਦਿਨ ਮਾੜਾ ਨਾਰਮਲ ਜਿਹੜਾ ਮੈਲਾ ਮੂਲਾ ਮਾਰਦਾ, ਤੇ ਸੋਹਣੇ ਵਜਨ ਵਜੂਦ ਵਾਲੀ ਆ। ਠੀਕ ਆ ਜੀ, ਪਿੱਠ ਪੂੜੇ ਦੀ ਪੂਰੀ ਚੌੜਾਈ ਆ। ਸੋ ਹਾਈਟ ਵੀ ਚੰਗੀ ਆ, ਹਾਈਟ ਵੇਲ ਵੂਲ ਤੁਸੀਂ ਵੇਖੋ ਬੜੀ ਸਪੈਸ਼ਲ, ਲੰਬੀ ਵੀ ਪੂਰੀ ਆ ਤੇ ਕੱਦ ਵੀ ਜਿਹੜਾ ਦੋਸਤੋ ਨਾਰਮਲ ਮੀਡੀਅਮ ਮੱਝਾਂ ਨਾਲੋਂ ਉੱਚਾ ਕੱਦ ਕਾਠ ਆ। ਆ ਮੋੜ ਲਓ, ਆ ਠੀਕ ਆ, ਲੈ ਆਓ ਜੀ, ਬੰਨ ਲਈਏ, ਮੋੜ ਲਈਏ। ਲਓ ਵੀ ਦੋਸਤੋ, ਠੀਕ ਆ ਜੀ। ਬਾਕੀ ਦੋਸਤੋ ਚੰਗੀ ਮਿਲਕਿੰਗ ਕਰਵਾ ਦੂਗੀ ਇਹ ਮੱਝ ਵੀ, ਉਹ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਆ, ਕਿਉਂਕਿ ਇਹਨਾਂ ਨੂੰ ਪਤਾ ਵਧੇਰੇ ਵੀ ਕਿੰਨੇ ਕੁ ਮਿਲਕ ਤੇ ਜਿਹੜੀ ਸ਼ਹਿਦੀ ਤੇ ਆਈ ਆ, ਕਿੰਨੀ ਤਸੱਲੀ ਤੇ ਆਈ ਆ। ਹਰਮਨ ਵੀਰ, ਚਲੋ ਜਿੱਥੋਂ ਵੀ ਆਪਾਂ ਐਨੀਮਲ ਖਰੀਦਦੇ ਆ, ਕੋਈ ਬੈਕਗ੍ਰਾਉਂਡ ਦੀ ਪੁੱਛੀਏ, ਪਿਛਲੇ ਸੂਬੇ ਦਾ ਮਿਲਕ ਰਿਕਾਰਡ ਕਿ ਦੂਜੇ ਸੂਬੇ ਦਾ?
ਸੰਧੂ ਸਾਹਿਬ, ਪਿਛਲੇ ਸੂਏ ਦਾ ਉਹਨਾਂ 18 ਲੀਟਰ ਤੋਂ ਦੱਸਿਆ ਜੀ।
18 ਕੁ ਲੀਟਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੋ 18 ਲੀਟਰ ਦੋਸਤੋ ਸੈਕੰਡ ਟਾਈਮਰ ਨੇ ਦੁੱਧ ਚਵਾਇਆ। ਸੋ ਇਸ ਵਾਰ ਥਰਡ ਆ, ਠੀਕ ਆ ਜੀ, ਤੀਸਰੀ ਲੈਕਟੇਸ਼ਨ ਦੇ ਵਿੱਚ ਆ, ਥਰਡ ਲੈਕਟੇਸ਼ਨ ਦੇ ਵਿੱਚ ਇਹ ਸੂਈ ਆ ਤੇ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। ਪਿਛਲੇ ਸੂਬੇ 18 ਸੀਗਾ, ਇਸ ਵਾਰ ਵੀ ਨਾਰਮਲੀ ਚੰਗੀ ਸੇਵਾ ਰਹੀ ਦੋਸਤੋ, ਪਲੱਸ ਵੀ ਆ, ਨਹੀਂ ਤੇ ਨਾਰਮਲੀ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। ਰੇਟ ਫੋਨ ਤੇ ਹੁਣ ਹੋਵੇਗਾ, ਠੀਕ ਹੈ। ਇੱਕ ਆਹ ਢੇਲੀ ਆ ਗਈ ਆਪਣੇ ਕੋਲ ਅੱਗੇ।
ਹਾਂਜੀ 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 ਬਿਲਕੁਲ।
ਠੀਕ ਹੈ ਜੀ। ਇਹ ਵੀ ਵੀਰ ਸੂਈ ਹੈ ਕਿ ਗੱਭਣ ਆ?
ਨਹੀਂ ਜੀ, ਗੱਭਣ ਇਹਨੇ ਲੈ ਜਾਣਾ ਜੀ ਹਫਤਾ। ਇਹ ਦੋਵੇਂ ਸਿੰਗ ਹੀ ਆਵੇ ਹਿਲਦੇ ਜੀ।
ਇਹ ਹਿੱਲਦੇ ਫਿਰ ਤਾਂ ਮੀਣੀ ਹੋ ਗਈ ਹੈ ਨਾ।
ਮੀਣੀ ਹੈ ਜੀ, ਮੀਣੀ।
ਆ ਲਓ ਜੀ, ਤਾਂ ਦੋਸਤੋ ਸਿੰਗ ਦੋਵੇਂ ਹਿੱਲਦੇ ਆ, ਮੀਣੀ ਆ, ਠੀਕ ਆ।
ਹਾਂਜੀ।
ਤੇ ਇਹਦਾ ਵੀਰ ਸੂਆ ਕਿੰਨਵਾਂ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ, ਹਜੇ ਦਿਨ ਚੰਗੇ ਖਾਸੇ ਲੈਂਦੀ ਹੈ।
ਹਾਂਜੀ, ਹਫਤਾ ਲੈ ਜਾਣਾ ਜੀ ਅਜੇ।
ਹਫਤਾ ਕੁ ਲੈ ਜੂਗੀ।
ਹਾਂਜੀ।
ਲਓ ਦੋਸਤੋ ਮੀਣੀ ਮੱਝ ਆ, ਠੀਕ ਆ ਜੀ।
ਲੈ
ਤੇ ਹਫਤਾ ਦੋਸਤੋ ਇੱਕ ਬਾਕੀ ਆ ਇਹਦਾ ਸੂਣ ਦੇ ਵਿੱਚ। ਬਾਕੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਇੱਕ ਮੀਣੀ ਮੱਝ ਜਾਂ ਝੋਟੀ ਖਰੀਦਣ ਦੀ ਇੱਛਾ ਹੁੰਦੀ ਆ, ਸੋ ਉਹ ਵੀ ਵੀਰ ਨੇ ਪੂਰੀ ਕਰ ਦਿੱਤੀ ਆ। ਪਸ਼ੂ ਦੋਸਤੋ ਜਦੋਂ ਕੋਈ ਚੰਗਾ ਜਾਂ ਟੌਪ ਦਾ ਨਿਕਲਦਾ ਤੇ ਸਾਹਮਣੇ ਤੁਹਾਡੇ ਪੇਸ਼ ਹੋ ਹੀ ਜਾਂਦਾ। ਸੋ ਮੀਣੀ ਮੱਝ ਆ, ਸਿੰਗ ਦੋਨੋਂ ਹਿੱਲਦੇ ਆ, ਠੀਕ ਆ ਜੀ। ਤੇ ਕੱਦ ਕੁੱਦ ਵਜਨ ਵਜੂਦ ਇਸ ਮੱਝ ਦਾ ਵੀ ਤੁਸੀਂ ਵੇਖੋ, ਬਹੁਤ ਖੂਬਸੂਰਤ, ਚੰਗੀ ਭਾਰਾ ਜੁੱਸਾ, ਪੂਰੀ ਫਿਟਨੈਸ ਤੇ ਪੂਰੀ ਉੱਪਰੋਂ ਸਟੇਟ, ਚੌੜਾ ਪਿੱਠ ਪੁੜਾ। ਸੋ ਇੱਕ ਹਫਤਾ ਦੋਸਤੋ 1 ਵੀਕ ਦਾ ਹਜੇ ਜਿਹੜਾ ਸਮਾਂ ਉਹ ਪੈਂਡਿੰਗ ਆ, ਠੀਕ ਹੈ ਜੀ। ਇੱਕ ਹਫਤਾ ਹਜੇ ਲੈਫਟ ਆ। ਸੋ ਥਣ ਭਾਂਡਾ ਤੁਸੀਂ ਨਾਰਮਲ ਵੇਖੋ, ਢਿੱਲ ਢੁੱਲ ਬਹੁਤ ਜ਼ਿਆਦੀ ਆ ਬਖਾਲੇ ਦੇ ਵਿੱਚ। ਸੋ ਹਫਤੇ ਵਿੱਚ ਪ੍ਰੋਪਰ ਪੂਰੀ ਤਿਆਰ ਹੋ ਜੂਗੀ। ਸੋ ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਿਓ। ਸੋ ਝੋਟੀ ਇਹ ਕਹਿ ਲਓ ਚਾਹੇ ਮੱਝ ਕਹਿ ਲਓ ਦੋਸਤੋ, ਮੀਣੀ ਆ, ਠੀਕ ਹੈ ਜੀ। ਸਿੰਗ ਦੋਨੋਂ ਹਿੱਲਦੇ। ਸੋ ਤਿੱਪਣ ਤੁੱਪਣ ਦੀ ਜਾਂ ਭਾਰ ਪਿੱਛੇ ਦੀ ਦੂਜੀ ਤੀਜੀ ਸਮੱਸਿਆ ਆਪਾਂ ਵੀਰ ਤੋਂ ਪੁੱਛ ਲਵਾਂਗੇ। ਆ ਲਿਆਓ ਜੀ, ਮੋੜ ਲਓ।
ਚੱਲ 2 ਮਿੰਟ ਖਲੋ ਜਾ।
ਹਾਂ ਘੁਮਾ ਲਓ, ਲਿਆਓ ਅੱਗੇ ਮੋੜ ਕੇ।
ਬਹਿ ਜਾਓ ਤੁਸੀਂ 2 ਮਿੰਟ ਆ ਕੇ ਬਾਅਦ।
ਲਓ ਦੋਸਤੋ ਐਨੀਮਲ ਅੱਜ ਤੁਹਾਨੂੰ ਟੋਟਲ ਜਿਹੜੇ ਦਿਖਾਏ ਆ, ਆਪਾਂ 5 ਐਨੀਮਲ ਦਿਖਾਏ ਆ ਟੋਟਲ, ਠੀਕ ਆ ਜੀ। ਐਨੀਮਲ ਹੋਰ ਵੀ ਹੈਗੇ ਆ ਫਿਲਹਾਲ, ਉਹ ਨੈਕਸਟ ਟਾਈਮ ਆਪਾਂ ਤੁਹਾਨੂੰ ਹੋਰ ਦਿਖਾ ਦਾਂਗੇ।
ਇੱਕ ਸੰਧੂ ਸਾਹਿਬ ਆਹ ਵਾ ਮੱਝ ਹੈ ਜੀ ਇਹਦੀ, ਇਹ ਪਾਵਾਂਗੇ ਅਗਲੀ ਵੀਡੀਓ 'ਚ।
ਠੀਕ ਹੈ ਜੀ। ਅੱਛਾ ਹਰਮਨ ਵੀਰ, ਗੱਭਣ ਮੱਝ ਆ, ਨਾਰਮਲੀ ਸਾਰੇ ਵੀਰਾਂ ਦੇ ਮਨਾਂ ਦੇ ਵਿੱਚ ਸ਼ੰਕਾ ਸ਼ੁੰਕਾ ਨਾ ਕੋਈ ਰਹੇ, ਬਾਕੀ ਤਿੱਪਣ ਭਾਰ ਪਿੱਛੇ ਦੀ ਪੂਰੀ ਤਸੱਲੀ ਆ।
ਹਾਂਜੀ, ਐਨ ਤਸੱਲੀ ਹੈ ਜੀ, ਓਕੇ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਵੀ ਫੋਨ ਤੇ ਹੀ?
ਇਹਦਾ ਜੀ ਤਕਰੀਬਨ ਸੌਦਾ ਹੋਇਆ ਜੀ, ਮੱਝ ਚੱਲ ਜਾਣੀ ਹੈ ਜੀ।
ਅੱਛਾ ਜੀ, ਸੌਦਾ ਹੋਇਆ ਵਰਗਾ ਹੀ ਆ।
ਹਾਂਜੀ ਹਾਂਜੀ ਹਾਂਜੀ, ਇਹ ਵੈਸੇ ਆਪਾਂ ਵੀਡੀਓ ਵਿਖਾ ਦਈਏ ਮੱਝ ਸੌਦਾ ਆਹ ਸੰਧੂ ਸਾਹਿਬ ਜਿਹੜੀ ਮੱਝ ਆ ਨਾ ਜੀ, ਇਹ ਪਾਵਾਂਗੇ ਅਗਲੀ ਵੀਡੀਓ 'ਚ।
ਬਿਲਕੁਲ ਜੀ ਬਿਲਕੁਲ।
ਇਹ ਬੋਲੇ ਤੋਂ ਖਾਲੀ ਹੈ।
ਅੱਛਾ ਜੀ, ਇਹ ਸੂਈ ਹੈ ਤਾਂ ਜੀ?
ਇਹ ਸੂਈ ਹੈ ਜੀ, ਇਹਨੇ ਦਿੱਤੀਆਂ ਦੋ ਕੱਟੀਆਂ ਤੇ ਦੋਵੇਂ ਮਰੀਆਂ ਇਹ, ਤੇ ਬੋਲੇ ਤੋਂ ਖਾਲੀ ਹੈ ਜੀ।
ਅੱਛਾ ਜੀ, ਓਕੇ ਓਕੇ ਓਕੇ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਸੋ ਹਜੇ ਨਹੀਂ, ਹੁਣ ਬੌਲੇ ਤੋਂ ਖਾਲੀ ਸਾਫ਼ ਹੋ ਗਈ।
ਹਾਂ, ਸਾਫ਼ ਹੈ ਜੀ।
ਅੱਛਾ ਜੀ।
ਹਾਂਜੀ।
ਲਓ ਦੋਸਤੋ, ਇਹ ਮੱਝ ਨੈਕਸਟ ਟਾਈਮ ਆਪਾਂ ਬਿਲਕੁਲ ਫਿਲਮਾ ਦਾਂਗੇ, ਠੀਕ ਹੈ ਜੀ। ਹੋਰ ਮੱਝ ਵੀ ਜਿਹੜੀ ਇੱਕ ਆਉਣ ਡਈ ਆ ਵੱਡੀ ਚੰਗੀ ਮਿਲਕਿੰਗ ਵਾਲੀ, ਉਹ ਵੀ ਇਹਦੇ ਨਾਲ ਖੜੀ ਕਰਾਂਗੇ, ਠੀਕ ਹੈ ਜੀ, ਸਾਰੇ ਵੀਰਾਂ ਨੂੰ ਦਿਖਾ ਦਾਂਗੇ। ਹੋ ਸਕਿਆ ਤੇ ਬਿਲਕੁਲ ਆਪਾਂ ਦੋ ਟਾਈਮ, ਇੱਕ ਟਾਈਮ ਖਾਲੀ ਕਰਕੇ ਦੋ ਟਾਈਮ ਲਾਈਵ ਮਿਲਕਿੰਗ ਆ, ਉਹ ਵੀ ਕਰਵਾ ਦਾਂਗੇ ਵੀਰ ਦੇ ਕਿੱਲੇ ਦੇ ਉੱਪਰੋਂ, ਠੀਕ ਹੈ ਜੀ, ਇਸ ਫਾਰਮ ਦੇ ਉੱਪਰੋਂ।
ਬਿਲਕੁਲ ਜੀ।
ਇਹ ਅੱਜ ਟੋਟਲ ਜਿਹੜੇ ਨਗ ਆ ਦੋਸਤੋ ਤੁਹਾਨੂੰ ਦਿਖਾ ਦਿੱਤੇ ਆਪਾਂ ਪੰਜ, ਠੀਕ ਹੈ ਜੀ। ਵੱਡੀਆਂ ਮੱਝਾਂ ਨੇ, ਟੌਪ ਟੌਪ ਦੇ ਜਿਹੜੇ ਪਸ਼ੂ ਆਉਂਦੇ ਆ। ਬਾਕੀ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਲਿਓ, ਵੀਰ ਹਰਮਨ ਦੇ ਨੰਬਰ ਆਪਾਂ ਲੈ ਲੈਂਦੇ ਆ। ਹਰਮਨ ਵੀਰ, ਨੰਬਰ ਬੋਲਿਆ ਜੀ।
98767 00714।
ਠੀਕ ਹੈ ਜੀ। ਹੋਰ ਕੋਈ ਗੱਲਬਾਤ ਵੀਰ?
ਗੱਲਬਾਤ ਠੀਕ ਹੈ ਜੀ, ਹੁਣ ਅਗਲੀ ਵਾਰ ਕਰਾਂਗੇ, ਗਰਮੀ ਬੜੀ ਹੈ ਅੱਜ।
ਅੱਛਾ ਜੀ, ਹਾਂ ਠੀਕ ਹੈ ਜੀ। ਲਓ ਵੀ ਭਰਾਵੋ, ਇਹ ਸਨ ਮੇਰੇ ਨਾਲ ਵੀਰ ਹਰਮਨ। ਸੋ ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਟੌਪ ਟੌਪ ਦੇ ਆਉਂਦੇ ਆ ਦੋਸਤੋ। ਮਾਝੇ ਏਰੀਆ ਦੇ ਵਿੱਚ ਪਿੰਡ ਆ ਰਾਣੀ ਵਲਾਹ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ, ਬ੍ਰਹਮਪੁਰਾ ਪਿੰਡ ਇੱਕ ਪਾਸੇ ਲੱਗ ਜਾਂਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।